ਹੈਲੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ? ਅੱਜ ਆਪਾਂ ਲੈ ਕੇ ਆਏ ਹਾਂ ਨਵੇਂ ਬੁਝਾਰਤ ਨਵੇਂ ਥਾਂ ਤੇ, ਤੇ ਆਪਾਂ ਅੱਜ ਪਾਉਂਦੇ ਹਾਂ ਬੁਝਾਰਤ। ਜਿਹੜਾ ਆਪਣੀ ਬੁਝਾਰਤ ਬੁੱਝੂਗਾ ਤੇ ਉਹਨੂੰ ਆਪਾਂ ਦਵਾਂਗੇ ਪੰਜਾਹ ਰੁਪਏ ਇਨਾਮ। ਤੇ ਆਪਾਂ ਵੇਖਦੇ ਹਾਂ ਅੱਜ ਆਪਾਂ ਨੂੰ ਕਿਹੜਾ ਮਿਲਦਾ। ਤੇ ਆਪਾਂ ਅੱਜ ਖੜੇ ਆ ਫਰੀਦਕੋਟ ਬੱਸ ਸਟੈਂਡ ਦੇ ਕੋਲ, ਤੇ ਆਜੋ ਆਪਾਂ ਬਾਈਆਂ ਨਾਲ ਪੁੱਛਦੇ ਹਾਂ ਤੇ ਕਰਦੇ ਹਾਂ ਗੱਲਬਾਤ, ਨਾਲੇ ਬਣਾਉਂਦੇ ਵੀਡੀਓ। ਜੋ ਮੈਨੂੰ ਵੀ ਜਗ੍ਹਾ ਬਹਿਣ ਨੂੰ ਬਹਿ ਬਹਿ ਨਾਲ ਹੀ ਬਹਿ।
ਕੋਈ ਬੈਠੋ।
ਆ ਜਾ, ਆ ਜਾ। ਹੋਰ ਕਿਵੇਂ ਹੋ?
ਠੀਕ ਹੈ ਜੀ, ਵਧੀਆ।
ਤੇ ਲੋਕਲ ਹੀ ਹੋ?
ਹਾਂਜੀ।
ਤੁਸੀਂ ਵੀ?
ਹਾਂ, ਲੋਕਲ ਹੀ।
ਤੇ ਆਪਾਂ ਪਾਉਂਦੇ ਬੁਝਾਰਤ।
ਹਾਂਜੀ।
ਆ ਜਾ, ਆਪਾਂ ਪਾਉਂਦੇ ਬੁਝਾਰਤ ਬਾਈਆਂ ਨੂੰ ਤੇ ਵੇਖਦੇ ਆਪਾਂ ਨੂੰ ਬੁਝਾਰਤ ਕੌਣ ਬੁੱਝਦਾ ਹੈਗਾ, ਤੇ ਜਿਹੜਾ ਬੁੱਝੂਗਾ ਉਹਨੂੰ ਆਪਾਂ ਹਰ ਵੀਡੀਓ ਦੇ ਵਾਂਗੂ ਤੁਹਾਨੂੰ ਪਤਾ ਪੰਜਾਹ ਰੁਪਏ ਆਪਾਂ ਦੇ ਕੇ ਜਾਂਦੇ, ਤੇ ਆਪਾਂ ਦੇ ਕੇ ਜਾਵਾਂਗੇ। ਤੇ ਆਪਾਂ ਪਹਿਲਾਂ ਬੁਝਾਰਤ ਪੁੱਛਦੇ ਹਾਂ। ਰਾਤ ਵੰਡੇ ਭੈਣ ਨੇ ਮੋ- ਮੋਤੀ, ਤੜਕੇ ਉੱਠ ਕੇ ਖਾ ਗਏ ਜੋਤੀ।
ਤਾਰੇ।
ਇਹ ਵੇਖ ਲਓ, ਤਾਰੇ ਨਹੀਂ ਬੰਦੇ। ਰਾਤ ਭੈਣ ਨੇ ਵੰਡੇ ਮੋਤੀ, ਤੜਕੇ ਉੱਠ ਕੇ ਖਾ ਗਏ ਜੋਤੀ।
ਜੋਤ।
ਨਹੀਂ, ਜੋਤ ਨਹੀਂ।
ਜੋਤ ਨਹੀਂ।
ਜੋਤ ਨਹੀਂ, ਨਾ ਤਾਰੇ ਆ।
ਹਾਂ, ਫਿਰ ਕੀ ਹੋ ਸਕਦਾ?
ਬਸ ਆ ਤੁਹਾਡੀ ਦੋਵਾਂ ਦੀ ਆਵਾਜ਼ ਇੱਧਰ ਆ ਗਈ।
ਫਿਰ ਕੀ ਹੋ ਸਕਦਾ? ਫਿਰ ਕੀ ਮੋਤੀ, ਦੂਜੇ ਤਾਰੇ, ਚੰਦਰਮਾ। ਹੂੰ।
ਹੈ?
ਨਹੀਂ।
ਨਹੀਂ ਹੁੰਦੇ।
ਹੂੰ।
ਕੋਈ ਤੁਹਾਡੇ?
ਨਹੀਂ।
ਕੋਈ ਲਾਓ ਦਿਮਾਗ, ਮੈਂ ਤੁਹਾਨੂੰ ਹਿੰਟ ਦਿੰਦਾ, ਮੰਨ ਕੇ ਚੱਲ।
ਖਾਣ ਵਾਲੀ ਚੀਜ਼।
ਤੁਹਾਨੂੰ ਮੈਂ ਜੋਤੀ ਦਾ ਦੱਸ ਦਿੰਦਾ ਵੀ ਜਦੋਂ ਧੁੱਪ ਹੋ ਗਈ,
ਹੂੰ।
ਹਾਂ।
ਵੀ ਧੁੱਪ ਖਾ ਗਈ ਉਸ ਚੀਜ਼ ਨੂੰ, ਇੰਨਾ ਕੁ ਹਿੰਟ ਦੇ ਦਿੰਦਾ।
ਸੂਰਜ।
ਰਾਤੀ ਭੈਣ ਨੇ ਵੰਡੇ ਮੋਤੀ, ਤੜਕੇ ਉੱਠ ਕੇ ਖਾ ਗਏ ਜੋਤੀ।
ਭੈਣ ਨੇ ਮੋਤੀ।
ਜੋਤੀ ਮਤਲਬ ਧੁੱਪ ਹੋ ਗਈ ਆ।
ਹਾਂ।
ਸੂਰਜ ਹੋ ਗਿਆ, ਕਿਰਨ ਹੋ ਗਈ।
ਸੂਰ ਸੂਰਜ ਦਾ ਤੈਨੂੰ ਮੈਂ ਦੱਸ ਹੀ ਦਿੱਤਾ ਨਾ ਵੀ ਧੁੱਪ ਸੂਰਜ ਹੀ ਹੋ ਗਿਆ।
ਹਾਂ।
ਉਹ ਤਾਂ ਖਾ ਗਏ, ਵੀ ਉਹ ਚੀਜ਼ ਕੀ ਚੀਜ਼ ਨੂੰ ਖਾ ਗਏ ਐ ਆ।
ਉਹੀ ਗੱਲ ਆ ਨਾ।
ਨੇਰਾ ਨੇਰਾ ਵੀ ਹੋ ਗਿਆ ਨਾ। ਚੱਲ ਰਾਤ ਵੰਡੇ ਭੈਣ ਨੇ ਮੋਤੀ, ਮੋਤੀ ਹੁੰਦੀ ਵੀ ਮੋਤੀ ਕਿਸ ਚੀਜ਼ ਨੂੰ ਆਪਾਂ ਕਹਿੰਦੇ ਪਏ ਆ? ਵੀ ਮੋਤੀ ਤੜਕੇ ਧੁੱਪ ਖਾ ਗਈ ਉਹ। ਮੈਂ ਇੰਨਾ ਤੁਹਾਨੂੰ ਹਿੰਟ ਦੇਤਾ ਵੀ ਧੁੱਪ ਖਾ ਗਈ।
ਤਾਰੇ ਹੋ ਗਏ ਰਾਤ ਨੂੰ, ਸਵੇਰੇ ਜਦੋਂ
ਨਹੀਂ, ਉਹ ਰਾਤ ਨੂੰ ਕਹਿ
ਉਹਦਾ
ਸੂਰਜ ਨਿਕਲਿਆ।
ਗਏ।
ਮੰਨ ਕੇ ਚੱਲ ਤਾਰੇ ਹੋ ਗਏ, ਚੱਲ ਉਹਦਾ ਚੰਦ ਵੀ ਦਿਸੂਗਾ, ਤਾਰੇ ਵੀ ਵਿੱਚ ਵਿੱਚੋਂ ਦਿਸਣ ਲੱਗ ਜਾਂਦੇ ਆਪਾਂ ਨੂੰ।
ਹਾਂ। ਹਾਂ, ਤੇ ਸਵੇਰੇ ਜਦੋਂ ਕਿਰਨ ਤਾਂ ਹੋ ਗਈ ਵੀ ਬਸ ਸਾਰਾ ਕੁਝ ਸਾਫ਼।
ਸਾਫ਼ ਹੋ ਜਾਂਦਾ, ਚਲ ਉਹ ਵੀ ਮੰਨਿਆ, ਪਰ ਉਹ ਚੀਜ਼ ਨਹੀਂ ਬਣਦੀ ਗੀ।
ਹਾਂ, ਨਹੀਂ ਫੇਰ ਨੇ
ਮਤਲਬ ਉਹ ਜ਼ਮੀਨ ਤੇ ਹੀ ਬਣਦੀ ਆ ਆਪਣੀ।
ਧਰਤੀ।
ਜਾਂ ਫਿਰ
ਸੁਬਾਹ ਹੋ ਗਈ ਫਿਰ।
ਤਰੇਲ।
ਹਾਂ, ਤਰੇਲ ਬਣਦੀ ਆ।
ਤਰੇਲ ਪੈ ਸਕਦੀ ਆ, ਤਰੇਲ ਬੰਦ।
ਤਰੇ
ਇਹ ਸਹੀ ਜਵਾਬ ਆ। ਮੰਨ ਲਓ ਤੜਕੇ, ਮੰਨ ਲਓ ਰਾਤ ਨੂੰ ਮੰਡੇ ਮੋਤੀ ਵੀ ਰਾਤ ਨੂੰ ਰੱਬ ਨੇ ਤਰੇਲ ਸਿੱਟਤੀ ਤੇ
ਤਰੇ ਤਰੇਲ ਪਾਈ ਪਾਤੀ
ਆ ਹੁਣ ਤਰੇਲ ਹੀ ਪੈਂਦੀ ਆ।
ਤੜਕੇ, ਹਾਂ, ਤੇ ਉਹ ਤੜਕੇ ਮੋਤੀ ਜੇ ਬਣ ਜਾਂਦੇ ਆ।
ਜਦੋਂ ਸੂਰਜ।
ਜਦੋਂ ਆਪਾਂ ਤੁਰਦੇ ਆ, ਉਹ ਪੈਰਾਂ ਨੂੰ ਲੱਗ ਜਾਂਦੇ, ਜਾਂ ਜਦੋਂ ਧੁੱਪ ਨਿਕਲਦੀ ਹੈ, ਖਤਮ ਹੋ ਜਾਂਦੇ ਆ। ਸਹੀ ਜਵਾਬ ਦਿੱਤਾ ਮੋਤੀ ਦਾ। ਤੇ ਬਾਕੀ ਅਗਲੀ ਪਾਉਂਦੇ ਆ। ਤੇ ਬਾਈ ਨੇ ਆਪਾਂ ਨੂੰ ਪਹਿਲੀ ਬੁਝਾਰਤ ਦਾ ਜਵਾਬ ਦਿੱਤਾ ਵੀ ਤਰੇਲ ਆ। ਤੇ ਹੁਣ ਆਪਾਂ ਦੂਜੀ ਬੁਝਾਰਤ ਪਾਉਂਦੇ ਆ ਬਾਈ ਨੂੰ। ਦੂਜੀ ਬੁਝਾਰਤ ਆਪਣੇ ਬੁੱਝਤੀ ਤੇ ਫਿਰ ਬਾਈ ਨੂੰ ਆਪਾਂ ਦੇ ਕੇ ਜਾਵਾਂਗੇ ਪੰਜਾਹ ਤੇ ਆਪਾਂ ਚੱਲਾਂਗੇ ਅੱਗੇ। ਤੇ ਬਾਈ ਨੂੰ ਦੂਜੀ ਬੁਝਾਰਤ ਪੁੱਛਦੇ ਆ ਆਪਾਂ। ਥਾਲੀ ਭਰੀ ਪਤਾਸਿਆਂ ਦੀ ਤੇ ਕੋਈ ਗਿਣ ਨਾ ਸਕੇ। ਥਾਲੀ ਭਰੀ ਪਤਾਸਿਆਂ ਦੀ ਕੋਈ ਗਿਣ ਨਾ ਸਕੇ।
ਥਾਲੀ ਭਰੀ ਪਤਾਸਿਆਂ ਦੀ, ਕੋਈ ਗਿਣ ਨਾ ਸਕੇ।
ਤਾਰੇ ਨਹੀਂ,
ਦੱਸੋ। ਪੱਕਾ?
ਤਾਰੇ ਤਾਰੇ ਬੰਦੇ,
ਤਾਰੇ ਹੀ ਆ,
ਪੱਕੇ ਵੇਖ ਲਓ।
ਸਮਾਨ ਦੇ ਤਾਰੇ ਹੀ ਬਣਦੇ।
ਹਾਂ, ਲੈ ਵੀ ਇਹਨਾਂ ਦੋਨੇ ਬੁਝਾਰਤਾਂ ਬੁੱਝਦੀਆਂ।
ਤਾਰੇ ਹੀ ਬਣਦੇ ਬਈ।
ਚੱਲ ਇੱਕ ਤੇ ਟਾਈਮ ਲੱਗਿਆ, ਦੂਜੀ ਤੇ ਪਰ ਕੋਈ ਟਾਈਮ ਨਹੀਂ ਲੱਗਿਆ। ਤੇ
ਇੱਧਰ ਵੀ ਆ ਜਾ,
ਆ ਜਾ।
ਇੱਥੇ ਆ। ਉਹ ਤੂੰ ਆ ਯਾਰ।
ਇਹ ਅਗ- ਅ- ਕਹਿ ਦੇ, ਇਹ ਇਹ ਆਡੀਅੰਸ ਨੂੰ ਪਾ ਦਿਓ ਸਵਾਲ।
ਇੱਕ ਮਿੰਟ ਆ ਜਾ ਵੀ। ਤੇ ਆਪਣੇ ਬਾਈ ਨੇ ਇਹਨਾਂ ਨੇ ਪੁੱਛਿਆ ਤੇ ਹੁਣ ਬਾਈ ਨੇ ਭਾਵੇਂ ਪੱਚੀ ਪੱਚੀ ਰੁਪਏ ਕਰ ਲੈਣ ਤੇ ਭਾਵੇਂ ਆਪਣੇ ਵੱਲੋਂ ਪੰਜਾਹ ਕੱਲਾ ਰੱਖ ਲੈ, ਠੀਕ ਆ।
ਪੰਜ।
ਤੇ ਹੁਣ ਆਪਾਂ ਨਵੇਂ ਸ਼ਹਿਰ ਦੇ ਵਿੱਚ ਨਵੇਂ ਬੁਝਾਰਤਾਂ ਦੇ ਨਾਲ, ਨਵੇਂ ਲੋਕਾਂ ਦੇ ਨਾਲ ਆਪਾਂ ਮਿਲਾਂਗੇ। ਤੇ ਅੱਜ ਲਈ ਆਪਣਾ ਖਰਚ ਕੱਟੇ ਨਾਲ। ਤੇ ਆਪਾਂ ਬਾਈ ਨੂੰ ਦਿੰਦੇ ਪਹਿਲਾਂ ਪੰਜਾਹ ਰੁਪਏ। ਬਾਈ ਕੋਈ ਝੂਠ ਤਾਂ ਨਹੀਂ ਹੈਗਾ ਨਾ?
ਠੀਕ ਹੈ ਜੀ।
ਪੰਜਾਹ ਰੁਪਏ ਆਪਾਂ ਰੀਅਲ ਚ ਦਿੱਤੇ ਆ ਨਾ?
Thank you, thank you.
ਤੇ ਬਾਅਦ ਦੇ ਵਿੱਚ ਕਮੈਂਟਾਂ ਦੇ ਵਿੱਚ ਕਹਿੰਦੇ ਯਾਰ ਤੁਸੀਂ ਵੀਡੀਓ ਬਣਾ ਲਿਆਉਂਦੇ, ਪੰਜਾਹ ਰੁਪਏ ਦੇ ਕੇ ਨਹੀਂ ਆਉਂਦੇ, ਬਾਅਦ ਤੋਂ ਅਸੀਂ ਵਾਪਸ ਲੈ ਆਉਂਦੇ ਆ। ਤੇ ਬਾਈ ਨੂੰ ਨਗਦ ਦੇ ਕੇ ਚੱਲੇ ਆ ਤੇ ਨਾ ਹੀ ਬਾਈ ਆਪਾਂ ਨੂੰ ਜਾਣਦੇ ਆ।
ਆ ਨਗਦ ਨਗਦ ਮਿਲੇ ਆ ਬਾਈ।
ਤੇ ਵੀਡੀਓ ਨੂੰ ਕਹਿ ਦਿਓ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਜੀ। ਠੀਕ ਆ ਵੀਰੇ।
ਹਾਂ, ਮੇਰੇ ਵੀਰ ਜਿਹੜੇ ਜਿਹੜੇ ਵੀਡੀਓ ਨੂੰ ਵੇਖ ਰਹੇ ਆ, ਇਸ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ।
ਕਹਿ ਦੂ ਬਾਈ। ਆ ਪ੍ਰਧਾਨ ਦੀ ਗੱਲ ਮੰਨ ਲਓ, ਪ੍ਰਧਾਨ ਉਹੀ ਹੈ ਨਾ? ਨਹੀਂ, ਪ੍ਰਧਾਨ ਇਹੀ ਸਾਡੇ ਪ੍ਰਧਾਨ ਕਹਿੰਦਾ ਪਿਆ ਜ਼ਰੂਰ ਕਰਨਾ। ਚਲੋ ਮਿਲਦੇ ਨੈਕਸਟ ਵੀਡੀਓ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।